ਇਹਨਾਂ ਕਾਫੀ ਅੰਤਰ ਪਤਾ ਨਵੇਂ ਮਾਡਲਾਂ ਟਰੈਕਟਰਾਂ ਦੇ ਵਿੱਚ, ਚਾਹੇ ਪਚਾਨਵੇਂ ਸੌ ਆ, ਦੋ ਸੌ ਚੁਰੰਜਾ, ਚਾਹੇ ਪਚਾਨਵੇਂ ਤਰੇਹਠ ਆ, ਚਾਹੇ ਦੋ ਸੌ ਇਕਤਾਲੀ ਵਰਗੇ ਨੇ। ਪਾਵਰਾਂ ਪੂਵਰਾਂ ਦੇ ਵਿੱਚ ਫਰਕ ਪਾਇਆ ਹੋਇਆ, ਬਾਕੀ ਉੱਦਾਂ ਵੀ ਗੇਅਰ ਲੀਵਰਾਂ ਦੇ ਵਿੱਚ ਵੀ। ਅਤੇ ਇਹਦਾ ਸਿਸਟਮ ਇਹ ਆ ਵੀ ਅੱਜ ਆਪਾਂ ਪੀਟੀਓ ਗੇਅਰ ਜੇ ਨਹੀਂ ਕੱਢਦੇ ਨੇ ਬਾਈ ਜੀ, ਤਾਂ ਵੀ ਨਹੀਂ ਸਟਾਰਟ ਹੋਣਾ। ਆਹ ਵੀ ਪਚਾਨਵੇਂ ਸੌ ਖੜ੍ਹਾ, Massey Ferguson ਟਫੇ ਨਾਂ 'ਤੇ ਮਸ਼ਹੂਰ। ਅਤੇ ਆਹ ਦੋ ਸੌ ਚੁਰੰਜਾ D I low high medium ਦੇ ਵਿੱਚ ਸ਼ਟਲ ਲੀਵਰ ਦੇ ਨਾਲ, ਫੋਰ ਵੀਲ ਦੇ ਫੋਰ ਡਰਾਈਵ ਆ। ਇਹ ਪਲੈਨਟਰੀ ਹਿੱਸਿਆਂ ਦੇ ਵਿੱਚ ਆਉਂਦੇ ਆ, ਕਰਾਰੋ ਹਿੱਸੇ ਆਉਂਦੇ ਆ, ਬੰਦ ਹਿੱਸੇ ਦੇ ਵਿੱਚ ਆ। ਉਹਦਾ ਹਿੱਸਾ ਓਪਨ ਆ, ਇਹਦਾ ਹਿੱਸਾ ਬੰਦ ਆ। ਨਾਲੇ ਕਿ ਕੋਈ ਪਾਣੀ ਸ਼ਾਣੀ ਪੈਣ ਦਾ ਕੋਈ ਮਤਲਬ ਹੀ ਨਹੀਂ। ਕੱਦੂ 'ਚ ਜਿੰਨਾ ਮਰਜ਼ੀ ਇਹਨੂੰ ਵਾੜੀ ਰੱਖਿਓ, ਚਾਹੇ ਪਾਣੀ 'ਚ ਖੜ੍ਹਾ ਦਿਓ, ਚਾਹੇ ਹਿੱਸੇ ਨੂੰ ਇਹਦੇ ਨੂੰ, ਪਾਣੀ ਪਾਣੀ ਨਹੀਂ ਪੈਂਦਾ। ਇਹ ਇਹ ਨੋਰਮਲ ਹਿੱਸੇ 'ਚ ਹੀ ਆ। ਪਰ ਇਹਨਾਂ ਦੇ ਜਿਹੜੇ ਆਹ ਜਿਹੜੇ ਫੋਰ ਵੀਲ ਦੇ ਹਿੱਸੇ ਆ, ਜਿਹੜੇ ਫੋਰ ਵੀਲ ਦੇ ਹਿੱਸੇ ਆ ਜਿਹੜੇ, ਇਹ ਵੱਡੇ ਛੋਟੇ ਹੋ ਜਾਂਦੇ, ਜਿਵੇਂ ਰਿਮਾਂ ਦੇ ਵਿੱਚ ਫਰਕ ਪੈ ਜਾਂਦਾ। ਰਿਮ ਨੂੰ ਘੁਮਾ ਲਓ ਬਵੰਜਾ ਇੰਚ 'ਤੇ, ਅਠਤਾਲੀ ਇੰਚ 'ਤੇ, ਜਦੋਂ ਵੀ ਵੱਡੇ ਛੋਟੇ ਬਿਆਲੀ ਇੰਚ 'ਤੇ ਕਰ ਸਕਦੇ ਹਾਂ, ਮਤਲਬ ਛੋਟੇ ਹਿੱਸੇ ਦੇ ਵਿੱਚ। ਬਾਕੀ ਰਿਮ ਵਗੈਰਾ ਜਿਹੜੇ ਬੰਪਰ ਵਗੈਰਾ ਨਾਲ ਵੇਟ ਵਗੈਰਾ ਅਤੇ ਟਾਇਰਾਂ ਵਾਲੀ ਵੇਟ ਵਗੈਰਾ ਅਤੇ ਬੰਪਰ ਬੰਪਰ ਵੇਟ ਵਗੈਰਾ ਨਾਲ ਪੱਚੀ ਪੱਚੀ ਕਿੱਲੋ ਦੀਆਂ ਪਲੇਟਾਂ ਨਾਲ ਚਾਰ ਆਉਂਦੀਆਂ ਹੀ ਆ। ਇਕੱਲੀ ਛਤਰੀ ਨਹੀਂ ਆਉਣੀ ਮੈਸੀ ਨੂੰ, ਬਾਕੀ ਵੇਟ ਵਗੈਰਾ ਬੰਪਰ ਵਗੈਰਾ ਨਾਲ ਲੱਗੇ ਆਉਂਦੇ ਆ, ਚੰਗੇ ਨਰੋਏ ਆ। ਦੋ ਸੌ ਇਕਤਾਲੀ ਆ ਜਿਹੜਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੋ ਸੌ ਚੁਰੰਜਾ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾਲ ਦੀ ਨਾਲ। ਇਹ ਪਚਾਨਵੇਂ ਸੌ ਆ। ਇਹਦੀ ਜਿਹੜੀ ਸ਼ਾਫਟ ਜਿਹੜੀ ਫੋਰ ਵੀਲ ਦੀ, ਇਹ ਸਾਈਡ ਦੇ ਉੱਤੇ ਆ ਅਤੇ ਪਚਾਨਵੇਂ ਤਰੇਹਠ ਦੀ ਵੀ ਆ। ਜਿਹੜਾ ਪਚਾਨਵੇਂ ਤਰੇਹਠ ਆ, ਉਹ ਸੀ ਆਰ ਡੀ 'ਚ ਆ ਜਾਂਦਾ। ਇਹ ਪਚਾਨਵੇਂ ਸੌ ਸਿੰਪਲ ਆ, ਟਰਬੋ ਲੱਗਿਆ ਹੋਇਆ। ਇਹ ਸੱਠ ਐਚ ਪੀ ਜਿੰਨਾ, ਸੱਠ ਪੈਂਹਠ ਬਾਹਠ ਐਚ ਪੀ ਜਿੰਨਾ ਇਹ ਐਪਲੀਮੈਂਟ ਉਸ ਦੇ ਉੱਤੇ ਕੰਮ ਕਰੀ ਜਾਂਦਾ, ਯਾਨੀ ਕਿ ਜਿਹੜੇ ਆਪਣੇ ਖੇਤੀਬਾੜੀ ਦੇ ਸੰਦ ਆ, ਸੁਪਰ ਸੀਡਰ ਵਗੈਰਾ, ਤੂੜੀ ਵਾਲੀ ਮਸ਼ੀਨਾਂ ਵਗੈਰਾ, ਜਨਰੇਟਰ ਵਗੈਰਾ, ਉਹਨਾਂ 'ਤੇ ਕੰਮ ਵਰਕ ਕਰੀ ਜਾਂਦਾ ਸਹੀ ਢੰਗ ਨਾਲ। ਬਾਕੀ ਇਹਦੀ ਤੁਸੀਂ ਲੁੱਕ ਦੇਖ ਸਕਦੇ ਹੋ ਟਰੈਕਟਰ ਦੀ। ਸਟਾਰਟਿੰਗ ਤੋਂ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ ਸਾਰਾ। ਟਰੈਕਟਰ ਸੋਹਣੇ ਆ, ਟਰਬੋ ਵਗੈਰਾ ਦੇਖ ਸਕਦੇ ਹੋ ਤੁਸੀਂ, ਸਾਇਲੈਂਸਰ ਵਗੈਰਾ ਸੋਹਣੇ ਟਰੈਕਟਰ। ਅਤੇ ਬਾਕੀ ਆਵਾਂ ਵੀ ਆਹ ਟਰੈਕਟਰ ਦੀ ਅੱਜ ਡਿਲੀਵਰੀ ਵੀ ਆ ਅਤੇ ਟਰੈਕਟਰ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਦਿਖਾ ਵੀ ਰਹੇ ਆ ਤੁਹਾਨੂੰ ਆਪਾਂ। ਸਾਈਡ ਗੇਅਰ ਆ, ਲੋ ਹਾਈ, ਉਧਰ ਇਕੱਲਾ ਲੋ ਤੇ ਹਾਈ ਆ ਅਤੇ ਇਹਨੂੰ ਇੱਕ ਸ਼ਟਲ ਲੀਵਰ ਲੱਗਾ। ਇਹਦੇ ਤੋਂ ਇਹਦਾ ਤੋਰਾ ਆਪਾਂ ਵਧਾ ਘਟਾ ਸਕਦੇ ਆ। ਸੁਪਰ ਸੀਡਰ ਵਾਲਾ ਝੋਟਾ ਗੇਅਰ ਆਪਾਂ ਜਿਵੇਂ ਕਹਿ ਦਈਏ। ਇੱਧਰਲੇ ਪਾਸੇ ਇਹਦੇ ਤਿੰਨ ਗੇਅਰ ਹੀ ਆ, ਚੌਥਾ ਇੱਥੋਂ ਇਹਦਾ ਬੈਕ ਹੁੰਦਾ ਵਾ। ਸੋਲਾਂ ਦੇ ਟਾਇਰਾਂ 'ਚ ਆ ਇਹ। ਜਿਹੜਾ ਦੋ ਸੌ ਚੁਰੰਜਾ ਵਾ, ਉਹ ਚੌਦਾਂ ਦੇ ਟਾਇਰਾਂ 'ਚ ਆ, ਪਰ ਉਹ ਲੋ ਹਾਈ ਮੀਡੀਅਮ ਦੇ ਵਿੱਚ ਆ ਅਤੇ ਉੱਪਰ ਪਾਸੇ ਲੋ ਹਾਈ ਉਹਦਾ ਹੱਥ ਦੇ ਵਿੱਚ ਆ ਉਹਦਾ। ਉਹਦੇ ਵਿੱਚ ਦੋ ਪੀਟੀਓ ਇਕੱਠੀਆਂ ਪੈ ਜਾਂਦੀਆਂ ਨੇ, ਇਹਦੇ ਵਿੱਚ ਇੱਕ ਹੀ ਪੀਟੀਓ ਮੇਨ ਚੱਲਦੀ ਆ, ਉਹਦੇ ਵਿੱਚ ਦੋ ਕ੍ਰੋਸ ਪੈ ਜਾਂਦੇ। ਤੁਹਾਨੂੰ ਉਹ ਦਿਖਾਉਂਦੇ ਆ ਤੁਹਾਨੂੰ। ਬਾਕੀ ਟਿਊਬਾਂ ਵਗੈਰਾ ਚੰਗੀਆਂ ਹੈਵੀ ਆ ਇਹਨਾਂ ਦੀਆਂ, ਸੋਹਣੇ ਟਰੈਕਟਰ, ਮਜ਼ਬੂਤ ਆ। ਬਾਕੀ ਨਾਲ ਡੰਡਾ ਵਗੈਰਾ, ਡਰਾਫਰ ਵਗੈਰਾ ਨਾਲ ਮਿਲ ਜਾਂਦੀ ਆ। ਬਾਕੀ ਇੱਧਰੋਂ ਤੁਸੀਂ ਲੁੱਕ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ, ਬੜੀ ਘੈਂਟ ਆ। ਪਾਇਦਾਨ ਪੂਰਾ ਵਧੀਆ, ਚੜ੍ਹਨ ਨੂੰ ਵੀ ਪੂਰਾ ਵਧੀਆ, ਖੁੱਲ੍ਹਾ ਡੁੱਲਾ, ਚੱਕਵੇਂ ਪੈਡਲ ਆ, ਯਾਨੀ ਕਿ ਗੱਡੀ ਵਾਲੇ ਕਹਿ ਦਈਏ, ਮਰੂਤੀ ਵਾਲੇ ਕਹਿ ਦਈਏ, ਚਾਹੇ ਹੈ ਨਾ ਇਹ ਮਰਜ਼ੀ ਕਹਿ ਦਈਏ। ਸੀਟ ਦੀ ਐਡਜਸਟੇਬਲ ਹੋ ਜਾਂਦੀ ਆ, ਲੋ ਤੇ ਹਾਈ ਹੋ ਗਿਆ, ਇੱਥੋਂ ਦਾ ਤੋਰਾ ਵੱਧ ਘੱਟ ਹੋ ਜਾਣਾ।
ਆਜੋ ਤੁਹਾਨੂੰ ਆਪਾਂ ਨਾਲ ਦਿਖਾਉਂਦੇ ਆ ਸਾਰੇ ਵੀਰਾਂ ਨੂੰ ਦੋ ਸੌ ਇਕਤਾਲੀ ਵਰਗੇ ਸਿੱਧੀ ਸ਼ੋਅ ਵਾਲੇ, ਗੋਲ ਸ਼ੋਅ ਵਾਲੇ ਦੋਨੇ ਹੀ ਆ ਚੁੱਕੇ ਆ। ਇਹ ਗੋਲ ਸ਼ੋਅ 'ਚ ਵੀ ਆਉਂਦਾ, ਜਿਵੇਂ ਪਹਿਲਾਂ ਦਸ ਪੈਂਤੀ ਆਉਂਦਾ ਸੀ ਜਾਂ ਇਕੱਲਾ ਦਸ ਆਉਂਦਾ ਸੀ ਨਾ। ਤੇ ਨੰਬਰ ਦੋ ਦੇ ਉੱਤੇ ਹੋ ਗਈ ਜੀ ਦੋ ਸੌ ਚੁਰੰਜਾ, ਡਬਲ ਪੀਟੀਓ 'ਚ ਆਉਂਦਾ। ਦੋ ਸੌ ਦੋ ਸੌ ਚੁਰੰਜਾ ਡਬਲ ਪੀਟੀਓ ਦਾ ਮਤਲਬ ਇਹ ਆ ਵੀ ਤੁਹਾਨੂੰ ਦਿਖਾ ਦਿੰਦਾ ਤੁਹਾਨੂੰ ਆਪਾਂ। ਦੇਖ, ਆਹ ਇਕੱਲਾ ਦੋ ਸੌ ਇਕਤਾਲੀ ਖੜਾ ਨਾ, ਸਿੰਗਲ ਡਰਾਈਵ ਦੇ ਵਿੱਚ ਆ, ਸਿੰਗਲ ਪੀਟੀਓ ਚੱਲਦੀ ਜਿਵੇਂ ਹੈ ਨਾ, ਜਿਵੇਂ ਪਚਾਨਵੇਂ ਸੌ ਚੱਲਦੀ ਹੈ ਜਾਂ ਪਚਾਨਵੇਂ ਸੌ ਚੱਲਦੀ, ਪਚਾਨਵੇਂ ਤਰੇਹਠ ਚੱਲਦੀ ਹੈ ਨਾ, ਜਾਂ ਹੋਰ ਕਿਸੇ ਮੈਸੀ ਚੱਲਦੀ, ਪਰ ਦੋ ਸੌ ਚੁਰੰਜਾ ਦੇ ਵਿੱਚ ਡਬਲ ਪੀਟੀਓ ਚੱਲਦੀ ਆ। ਆਹ ਮੇਨ ਜਨਰੇਟਰ ਤੂੜੀ ਵਾਲੀ ਹੋ ਗਈ। ਇਹਦੇ ਅੰਦਰ ਇੱਕ ਹੋਰ ਆਪਾਂ ਹੁੱਕ ਲਾ ਲਓ, ਚਾਹੇ ਹੁੱਕ ਨੂੰ ਥੱਲੇ ਕਰ ਲਓ, ਨਟਾਂ ਦੇ ਉੱਤੇ ਉੱਤੇ ਕਰ ਲਓ। ਜਦੋਂ ਆਪਾਂ ਵੀਡੀਓ ਨਹੀਂ ਚਲਾਉਣੀ ਤਾਂ ਹੁੱਕ ਨੂੰ ਥੱਲੇ ਕਰ ਲਓ। ਇਹਦੇ ਇੱਕ ਹੋਰ ਅੰਦਰ ਪੀਟੀਓ ਨਿਕਲਦੀ, ਅੰਦਰ ਕ੍ਰਾਸ ਪੈਂਦਾ ਇਹਦੇ ਅੰਦਰ ਜਾਣੀ ਹੈ ਨਾ। ਤੇ ਟਿਊਬਾਂ ਵਗੈਰਾ ਇਹਦੀਆਂ ਵੀ ਹੈਵੀ ਆ, ਚੰਗੀਆਂ, ਸੋਹਣਾ ਟਰੈਕਟਰ ਆ, ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੋਇਆ ਡਬਲ, ਤੇ ਪਚਾਨਵੇਂ ਸੌ ਨੂੰ ਵੀ ਤੇ ਪਚਾਨਵੇਂ ਤਰੇਹਠ ਨੂੰ ਵੀ ਹੈ ਨਾ। ਤੇ ਉਹਦਾ ਮਤਲਬ ਇਹ ਆ ਵੀ ਪੀਟੀਓ ਦਾ ਉਹ ਖੜਾ ਵੀ ਟਰੈਕਟਰ ਚੋਕ ਤੇ ਟਰੈਕਟਰ ਉੱਤੇ ਖੜਾ ਨਾ, ਚੋਕ ਤੇ ਚੋਕ ਤੇ ਖੜਾ ਹੋਵੇ ਨਾਰਮਲ ਆਰਪੀਐਮ ਦੇ ਉੱਤੇ ਵੀ ਉਹ ਜਾਣੀ ਕਿ ਵੀ ਤਿੰਨ ਹਜ਼ਾਰ ਚੱਕਰ ਆਪਦਾ ਪੂਰਾ ਕਰ ਦਿੰਦਾ ਉਹ। ਬਾਕੀ ਇਹ ਦੋ ਸੌ ਇਕਤਾਲੀ ਦੀ ਲੁੱਕ, ਸਾਈਡ ਪ੍ਰੋਫਾਈਲ ਤੇ ਦੋ ਸੌ ਚੁਰੰਜਾ। ਇਹ ਪਾਵਰ ਸਟੀਅਰਿੰਗ 'ਚ ਵੀ ਆਉਂਦਾ ਤੇ ਨਾਨ ਪਾਵਰ ਸਟੀਅਰਿੰਗ ਤੋਂ ਬਿਨਾਂ ਵੀ ਆਉਂਦਾ। ਜਿਹੜਾ ਗੋਲ ਸ਼ੋਅ ਵਾਲਾ ਜਿਹੜਾ ਦਸ ਪੈਂਤੀ ਆ, ਉਹ ਕੈਂਚੀ ਹਿੱਸੇ ਵਾਲਾ ਵਾ ਤੇ ਉਹਨੂੰ ਪਾਵਰ ਸਟੀਅਰਿੰਗ ਨਹੀਂ ਹੈਗਾ। ਇਹ ਸਾਈਡ ਗੇਅਰਾਂ ਵਾਲਾ ਵਾ ਤੇ ਚਾਰ ਗੇਅਰ ਆ, ਡਬਲ ਕਲੱਚ ਆ, ਲੋ ਤੇ ਹਾਈ ਤੇ ਪਾਵਰ ਸਟੀਅਰਿੰਗ ਹੋ ਗਿਆ। ਉਹ ਪਾਵਰ ਸਟੀਅਰਿੰਗ ਨਹੀਂ ਹੈਗਾ। ਗੇਅਰ ਉਹਦੇ ਵੀ ਚਾਰ ਆ, ਉਹਦੇ ਗੇਅਰ ਸੈਂਟਰ ਦੇ ਵਿੱਚ, ਜਿਵੇਂ ਦਸ ਪੈਂਤੀ ਦੇ ਪਹਿਲਾਂ ਜਾਂ ਇਕੱਲੇ ਦਸ, ਜਿਵੇਂ ਇਕੱਲਾ ਪੈਂਤੀ ਕਹਿ ਲਈਏ ਜਾਂ ਦਸ ਪੈਂਤੀ ਕਹਿ ਲਈਏ, ਜਿਵੇਂ ਪਹਿਲਾਂ ਬਜ਼ੁਰਗਾਂ ਵਾਲੇ ਟਾਈਮ ਪਾਉਂਦੇ, ਕਈਆਂ ਦੇ ਵੀਰ ਭਰਾਵਾਂ ਕੋਲੇ ਹਲੇ ਵੀ ਹੈਗੇ ਆ। ਤੇ ਵੇਟ ਵਗੈਰਾ ਨੂੰ ਨਾਲ ਮਿਲ ਹੀ ਜਾਣੇ ਆ। ਤੇ ਉਹ ਵੀ ਡਬਲ ਕਲੱਚ ਦੇ ਵਿੱਚ ਹੀ ਆ, ਹੈ ਉਹ ਵੀ ਡਬਲ ਕਲੱਚ ਦੇ ਵਿੱਚ ਆ, ਤੇ ਗੇਅਰ ਉਹਦੇ ਚਾਰ ਕਰਤੇ, ਪਹਿਲਾਂ ਵਾਲੇ ਗੇਅਰ ਤਿੰਨ ਆਉਂਦੇ ਹੁੰਦੇ ਸੀ। ਬਾਕੀ ਲੁੱਕ ਵਗੈਰਾ ਦੇਖ ਲਓ, ਘੈਂਟ ਆ ਪੂਰੀ, ਨਾਲ ਬੰਪਰ ਵਗੈਰਾ ਤੇ ਹਿੱਸੇ ਦੀ ਜਿਹੜੀ ਜਾਫਾ, ਜਿਹੜੀ ਜੱਫਾ ਜਿਹਨੂੰ ਕਹਿ ਦਈਏ, ਪੂਰਾ ਚੰਗਾ ਗ੍ਰਿਪ, ਚੰਗਾ ਮਜ਼ਬੂਤ ਆ ਇਹ। ਪਾਵਰ ਸਟੀਅਰਿੰਗ ਦੋਨੇ ਦੋਨੇ ਪਾਸੇ ਆ, ਜਿਵੇਂ ਉਨਾਹਠ ਸੌ ਤੇ ਜਿਵੇਂ ਪਚਾਨਵੇਂ ਸੌ ਤੇ ਪਹਿਲਾਂ ਉਨਾਹਠ ਸੌ ਤੇ ਜਿਵੇਂ ਨੌ ਹਜ਼ਾਰ ਦੇ ਜਿਵੇਂ ਸਾਈਡ ਦੇ ਉੱਤੇ ਡਬਲ ਪੰਪ ਆਉਂਦਾ ਸੀ, ਉਵੇਂ ਇਹਦੇ ਡਬਲ ਪੰਪ ਇਹਦੇ ਵੀ ਆਉਂਦਾ। ਬ੍ਰੇਕ ਵਗੈਰਾ ਚੰਗੇ ਆ ਇਹਨਾਂ ਦੇ, ਪਾਵਰ ਬ੍ਰੇਕਾਂ ਦੇ ਵਿੱਚ ਆ ਜਾਂਦੇ, ਚੰਗੇ ਬ੍ਰੇਕ ਆ ਜਾਣਗੇ। ਹੈਵੀ ਹੋਵੀ ਗੱਡੀਆਂ ਗੁੱਡੀਆਂ ਜਿਵੇਂ ਮੰਨ ਲਓ ਆਪਾਂ ਜਿਵੇਂ ਹੈਵੀ ਵਾਹਨ ਵਰਤਦੇ ਹਾਂ, ਜਿਵੇਂ ਮਗਰ ਟਰਾਲੇ ਵਗੈਰਾ ਟਰਾਲੀ ਵਗੈਰਾ ਚਲਾਉਣੀ ਹੈ ਨਾ, ਚੰਗੇ ਆ ਉਹਦੇ ਹਿਸਾਬ ਨਾਲ ਬ੍ਰੇਕ। ਇਹਦੇ ਫੋਰ ਵੀਲ ਦੇ ਡਰਾਈਵ ਦੇ ਵਿੱਚ ਆ। ਇਹਦਾ ਹਿੱਸਾ ਵੱਡਾ ਵੱਡਾ ਛੋਟਾ ਹੋ ਜਾਣਾ, ਤੁਹਾਨੂੰ ਪਹਿਲਾਂ ਵੀ ਦੱਸਤਾ ਜੀ। ਦੋ ਸੌ ਚੁਰੰਜਾ ਦਾ, ਇਹਦੀ ਦੋ ਸੌ ਚੁਰੰਜਾ ਦੀ ਲੁੱਕ ਇੱਦਾਂ ਵਾ। ਇਹਦੇ ਫਿਲਟਰ ਵਗੈਰਾ ਇੱਕੋ ਹੀ ਆ। ਇਹ ਤਕਰੀਬਨ ਤੀਜੀ ਸਰਵਿਸ 'ਤੇ ਜਾ ਕੇ ਬਦਲਿਆ ਜਾਣਾ, ਤਿੰਨਾਂ ਤਿੰਨਾਂ ਸਾਲਾਂ ਤੋਂ ਬਾਅਦ ਸੱਤ ਸੌ ਘੰਟਾ ਚੱਲ ਕੇ ਬਦਲਿਆ ਜਾਣਾ ਹੁੰਦਾ, ਠੀਕ ਆ। ਪਹਿਲੀ ਪੰਜਾਹ ਪਚਵੰਜਾ ਘੰਟਾ, ਸੌ ਘੰਟਾ, ਪੰਜਾਹ ਪਚਵੰਜਾ ਘੰਟਾ ਤੁਸੀਂ ਕਰਾ ਸਕਦੇ ਆ। ਪੰਜਾਹ ਘੰਟੇ ਤਾਂ ਵੈਸੇ ਜ਼ਰੂਰੀ ਆ, ਸਹੀ ਮਾਇਨੇ 'ਚ ਪੰਜਾਹ ਘੰਟੇ ਦਾ ਕਰਾਓ, ਚੱਲ ਜਾਂਦੀ। ਉਦੋਂ ਬਾਅਦ 'ਚ ਫਿਰ ਜਿਵੇਂ ਜਿਵੇਂ ਹੁੰਦਾ ਵਾ, ਕੋਈ ਢਾਈ ਸੌ ਜਾਂ ਤਿੰਨ ਸੌ ਘੰਟੇ ਦੇ, ਉਦੋਂ ਗਾਂਹ ਫਿਰ ਸੱਤ ਸੌ ਘੰਟੇ ਦੇ ਨਾ। ਅਤੇ ਉੱਦਾਂ ਸਰਵਿਸ ਵਗੈਰਾ ਜਿਵੇਂ ਜਿਵੇਂ ਜਾਂ ਦੋ ਸੌ ਘੰਟਾ ਚਲਾ ਕੇ ਕਰਾ ਲਓ, ਢਾਈ ਸੌ ਘੰਟਾ ਚਲਾ ਕੇ ਕਰਾ ਲਓ। ਪਹਿਲੀ ਜਾ ਕੇ ਸਰਵਿਸ ਘੱਟੋ ਘੱਟ ਪੰਜਾਹ ਪਚਵੰਜਾ ਘੰਟੇ ਦੇ ਚਲਾ ਲਓ ਅਤੇ ਬਾਕੀ ਐਂ ਸਰਵਿਸ ਵਗੈਰਾ ਘਰੇ ਜਾ ਕੇ ਕਰਕੇ ਆਉਣਗੇ। ਡਬਲ ਡਿਸਟ੍ਰੀਬਿਊਟਰ ਜੈਕ ਪਾਵਰ ਵਗੈਰਾ ਜਿਹੜੇ ਵੀ ਜੈਕ ਵਗੈਰਾ ਲੱਗੇ ਹੋਏ ਅਲੱਗ ਲੱਗੇ ਹੋਏ ਨੇ। ਲੈਫਟ ਪੰਪ ਆ ਜਿਹੜਾ ਤਾਂ ਉਹ ਅੰਦਰ ਲੱਗਿਆ ਹੋਇਆ।
ਡਿਸਟ੍ਰੀਬਿਊਟਰ ਵਾਲਾ ਪੰਪ ਵੀ ਅਲੱਗ ਆ, ਠੀਕ ਆ। ਇੱਕ ਆਹ ਪੰਪ ਹੋ ਗਿਆ ਮੇਨ ਇੰਜਣ ਵਾਲਾ, ਇੱਕ ਨੂੰ ਲੈਫਟ ਵਾਲਾ ਪੰਪ ਇੱਥੇ ਅੰਦਰਲੇ ਪਾਸੇ ਆ, ਉਹਨੂੰ ਟਰੈਕਟਰਾਂ ਨੂੰ ਅੰਦਰਲੇ ਪਾਸੇ ਆਉਂਦਾ ਇਹਨਾਂ ਨੂੰ, ਠੀਕ ਆ। ਤੇ ਇੱਕ ਇਹ ਆ ਵੀ ਆਹ ਜੇ ਗੇਅਰ ਕੱਢਤਾ, ਆਹ ਗੇਅਰ ਜੇ ਆਪਾਂ ਈ ਤੋਂ ਐਨ ਚ ਲਿਆਂਦਾ, ਨਿਊਟਰਲ ਕਰ ਲਿਆ, ਆਹ ਥਾਂ ਤੇ ਲਿਆਂਦਾ ਜੇ, ਇਹਨੇ ਇਸੇ ਨੇ ਆ ਮਗਲੇ ਨੇ ਖੜ ਜਾਣਾ, ਤੁਰਨਾ ਨਹੀਂਗਾ ਟਰੈਕਟਰ, ਜਾਣੀ ਖੜ ਜੂਗਾ। ਤੁਰੂਗਾ ਉਦੋਂ ਜਦੋਂ ਆਪਾਂ ਇਹਨੂੰ ਫੋਰ ਵੀਲ ਦਾ ਹਿੱਸਾ ਲਾਵਾਂਗੇ ਤਾਂ ਥੱਲੇ ਪੈਨ ਇਹਦੀ ਘੁੰਮ ਜਾਂਦੀ ਆ, ਘੁਮਾ ਘੁਮਾ ਕੇ ਤੁਸੀਂ ਇੱਥੋਂ ਏਜੰਸੀ 'ਚ ਘੁਮਾ ਕੇ ਲੈ ਕੇ ਜਾ ਸਕਦੇ ਆ, ਨਹੀਂ ਤੁਸੀਂ ਅਦਰਵਾਈਜ਼ ਥੱਲਿਓਂ ਘੁਮਾ ਸਕਦੇ ਆ, ਥੱਲੇ ਨਾਲ ਪੈਨ ਜੀ ਕੱਢ ਕੇ ਘੁਮਾਉਣੀ ਆ ਤੁਸੀਂ ਪਹਿਲਾਂ ਘੁਮਾ ਸਕਦੇ ਜਦ ਤੁਹਾਨੂੰ ਜ਼ਰੂਰਤ ਆ ਇਹ ਚੀਜ਼ ਦੀ, ਹੈ ਨਾ। ਤੁਸੀਂ ਕਰਵਾ ਸਕਦੇ ਏਜੰਸੀ ਆ, ਤੁਹਾਨੂੰ ਨਾਲ ਹੀ ਪਹਿਲਾਂ ਹੀ ਕਰਕੇ ਦੇ ਦੇਣਗੇ, ਨਾਲ ਹੀ ਤੁਸੀਂ ਜਦੋਂ ਡਿਲੀਵਰੀ ਲਾਓਗੇ। ਬਾਕੀ ਲੋ ਹਾਈ ਮੀਡੀਅਮ ਦੇ ਵਿੱਚ ਆ, ਸੁਪਰ ਸੀਡਰ ਪੂਰਾ ਵਧੀਆ ਖਿੱਚਦਾ, ਚਾਹੇ ਅੱਠ ਫੁੱਟਾ ਪਾ ਲਓ, ਕੋਈ ਚੱਕਰ ਨਹੀਂ ਇਹਨੂੰ। ਤੇ ਇਹ ਸ਼ਟਲ ਲੀਵਰ ਦੇ ਵਿੱਚ ਇੱਥੋਂ ਹੀ ਚਾਰੇ ਗੇਅਰ ਦੇ ਬੈਕ ਕਰ ਜਾਣ, ਚਾਰੇ ਇਹਦੇ ਫਾਰਵਰਡ ਵੱਲ ਨੂੰ ਗਾਂਹ ਕੰਮ ਕਰਦੇ ਆ। ਲੋ ਹਾਈ ਮੀਡੀਅਮ ਦੇ ਵਿੱਚ ਚੌਵੀ ਸਪੀਡਾਂ ਬਣ ਜਾਣੀਆਂ ਨੇ, ਚਾਰ ਤੇ ਚਾਰ ਤੇ ਚਾਰ, ਚਾਰ ਤੇ ਬਾਰਾਂ ਤੇ ਬੈਕ, ਠੀਕ ਆ ਜੀ, ਚੌਵੀ ਹੋ ਗਈਆਂ। ਇਹਦੀ ਜਿਹੜੀ ਫੋਰ ਵੀਲ ਡਰਾਈਵ ਆ, ਜਿਹੜੀ ਸ਼ਾਫਟ ਆ ਜਿਹੜੀ ਫੋਰ ਵੀਲ ਵਾਲੀ, ਉਹ ਨੀਚੋਂ ਕੰਮ ਕਰਦੀ ਆ। ਨੀਚੇ ਦਾ ਮਤਲਬ ਇਹ ਆ ਵੀ ਇਹ ਅੰਦਰਲੇ ਪਾਸੇ ਦਿੱਤੀ ਹੋਈ ਚੈਂਬਰ ਦੇ ਨੁਕਸਾਨ ਨਹੀਂ ਕਰਦੀ, ਜਿਵੇਂ ਪਚਾਨਵੇਂ ਸੌ ਦੇ ਸਾਈਡ ਤੇ ਕੱਢੀ ਆ। ਨੁਕਸਾਨ ਦਾ ਮਤਲਬ ਇਹ ਆ ਵੀ ਬਾਈ ਚਾਂਸ ਆਪਾਂ ਜੋ ਉੱਚੀ ਨੀਵੀਂ ਥਾਂ ਤੇ ਟਰੈਕਟਰ ਜਦੋਂ ਲੰਘਾਉਂਦੇ ਆ, ਸ਼ਾਫਟ ਥੱਲੇ ਨਹੀਂ ਲੱਗਦੀ। ਬਾਕੀ ਟਰੈਕਟਰ ਥੋੜ੍ਹੇ ਸੋਹਣੇ ਲੱਗਦੇ ਆ, ਜੱਚ ਰਿਹਾ ਟਰੈਕਟਰ, ਚਲਾਵਾ ਚੰਗਾ, ਤੇਲ ਪੱਖੋਂ ਚੰਗੇ ਆ। ਤੇ ਟਾਇਰ ਇਹਨੂੰ ਅਪੋਲੋ ਦੇ ਆ, ਨੌ ਪੰਜ ਚੌ ਵੀਹ ਦੇ ਆ, ਇਹਨੂੰ ਚੌਦਾਂ ਨੌ ਅਠਾਈ ਦੇ ਆਉਂਦੇ ਆ, ਪਚਾਨਵੇਂ ਸੌ ਨੂੰ ਆਉਂਦੇ ਆ ਜੀ, ਤੇ ਪਚਾਨਵੇਂ ਤਰੇਹਠ ਨੂੰ ਆਉਂਦੇ ਆ ਸੋਲਾਂ ਦੇ, ਸੋਲਾਂ ਨੌ ਅਠਾਈ ਦੇ। ਆਹ ਦੇਖੋ ਆ ਚਾਰ ਗੇਅਰ ਹੋ ਗਏ, ਉੱਥੋਂ ਹੈਗਾ ਰਿਵਰਸ ਫਾਰਵਰਡ ਉੱਥੇ ਹੀ ਹੋ ਜਾਣਾ। ਆਹ ਰੇਸ ਹੋ ਗਈ, ਆਹ ਵੀ ਰੇਸ ਹੋ ਗਈ ਪੈਰ ਵਾਲੀ, ਆਹ ਬ੍ਰੇਕ ਬ੍ਰੇਕ ਵਗੈਰਾ ਹੋ ਗਏ, ਠੀਕ ਆ। ਬਾਕੀ ਇੱਕੀ ਪੰਜਾਹ ਲੈਫਟ ਕਪੈਸਿਟੀ ਤੇ ਪੱਚੀ ਪੱਚੀ ਸੌ ਉਹਨਾਂ ਦੀ ਆਉਂਦੀ ਆ ਦੂਜਿਆਂ ਦੀ, ਪਚਾਨਵੇਂ ਸੌ ਵਰਗਿਆਂ ਦੀ। ਜਾਣੀ ਕਿ ਗ੍ਰਾਮੇ ਮਸ਼ੀਨ ਪੂਰੇ ਵਧੀਆ ਸੌਖੇ ਚੱਕਦੇ ਆ, ਟਰੈਕਟਰ ਸੋਹਣੇ ਜੱਚਦੇ ਆ, ਤੇਲ ਖਰਚਾ ਆਮ ਟਰੈਕਟਰਾਂ ਨਾਲੋਂ ਬਹੁਤ ਘੱਟ ਆ ਇਹਨਾਂ ਦਾ। ਤੇ Massey Ferguson ਏਜੰਸੀ ਆ ਜੀ, ਨੜਿਨਵੇਂ ਇੱਕ ਸੰਤਾਲੀ ਬਵੰਜਾ ਹਜ਼ਾਰ ਪੈਂਹਠ, ਨੜਿਨਵੇਂ ਇੱਕ ਸੰਤਾਲੀ ਬਵੰਜਾ ਹਜ਼ਾਰ ਪੈਂਹਠ। ਤਾਂ ਤੁਸੀਂ ਜਾਣਕਾਰੀ ਪੂਰੀ ਲੈ ਸਕਦੇ ਆ। ਇੱਧਰ ਸਾਈਡ ਆ ਲੁਧਿਆਣਾ ਸ਼ਹਿਰ, ਇੱਧਰ ਸਾਈਡ ਆ ਜੀ ਮੋਗਾ ਫਿਰੋਜ਼ਪੁਰ। ਜੇ ਆਪਾਂ ਮੋਗੇ ਸਾਈਡ ਤੋਂ ਜੇ ਕੋਈ ਵੀਰ ਭਰਾ ਆਉਂਦਾ, ਚਾਹੇ ਗਲ ਪਿੰਡ ਦੇ ਆਉਂਦੇ ਆ, ਕਲੇਰਾਂ ਦੇ ਆਉਂਦੇ ਆ, ਜਾਂ ਕੋਈ ਹੋਰ ਆਉਂਦਾ, ਜਾਂ ਕੋਈ ਮੰਨ ਲਓ ਉੱਧਰੋਂ ਪਰਿਓ ਮੋਗੇ ਸਾਈਡ ਤੋਂ ਆਉਂਦਾ, ਜਾਂ ਦੌਧਰ ਵਾਲੇ ਪਾਸੇ ਜੋ ਵੀ ਅੰਦਰ ਪਿੰਡਾਂ 'ਚ ਆਉਂਦਾ, ਜਿਹੜਾ ਇੱਧਰਲੇ ਪਾਸੇ ਦੀ ਆਉਂਦਾ, ਜਿਹੜਾ ਮੋਗੇ ਵਾਲੇ ਪਾਸੇ ਨਾਲ ਸਰ ਗੁਰਦੁਆਰੇ ਮੂਹਰ ਦੀ ਹੋ ਕੇ, ਜਿਹੜੇ ਪੌਲਾ ਮੂਹਰ ਦੀ ਹੋ ਕੇ ਘੁੰਮ ਕੇ ਆਉਂਦੇ ਆ, ਤਾਂ ਪਰਦੇਸੀ ਦਾ ਢਾਬਾ ਸ਼ੂਗਰ ਮਿੱਲ ਆਪਾਂ ਸਾਰੀ ਲੰਘੇ ਹੋਣੀ ਆ, ਠੀਕ ਆ ਜੀ, ਉੱਥੋਂ ਖੱਬੇ ਪਾਸੇ ਏਜੰਸੀ। ਜੇ ਆਪਾਂ ਲੁਧਿਆਣੇ ਵਾਲੀ ਸਾਈਡ ਤੋਂ ਆ ਰਹੇ ਹਾਂ, ਚਾਹੇ ਸਿੱਧਵਾਂ ਤੋਂ ਆਪਾਂ ਇੱਧਰਲੇ ਪਾਸੇ ਜਾਂ ਪੁਲ ਦੇ ਨਾਲ ਨਾਲ ਨਾਲੇ ਘੁੰਮ ਕੇ ਬੰਦਾ ਜਿਹੜਾ ਵੀ ਆ ਰਿਹਾ ਹਨਾ, ਲੁਧਿਆਣੇ ਵਾਲੇ ਪਾਸਾ ਆਪਾਂ ਇਹਨੂੰ ਕਹਿ ਦਿੰਦੇ ਆ, ਆ ਰਿਹਾ, ਤਾਂ ਤੁਸੀਂ ਸ਼ੇਰਪੁਰ ਚੌਂਕ ਵਾਲਾ ਪੁਲ ਨਾ ਚੜ੍ਹਿਓ, ਉਹ ਥੱਲੇ ਦੀ ਹੋ ਕੇ ਨਾ ਉਹਦੇ ਆਹ ਸ਼ੇਰਪੁਰ ਚੌਂਕ ਵਾਲਾ ਇਹ ਜਗਰਾਉਂ ਸ਼ਹਿਰ, ਇਹ ਪੁਲ ਦੇ ਥੱਲੇ ਦੀ ਹੋ ਕੇ ਸਰਵਿਸ ਰੋਡ ਤੁਸੀਂ ਆ ਸਕਦੇ ਆ। ਅਦਰਵਾਈਜ਼ ਜਿੱਧਰ ਦੀ ਉਹ ਗੱਡੀਆਂ ਆ ਰਹੀਆਂ ਲੁਧਿਆਣੇ ਵਾਲੀ ਸਾਈਡ ਤੋਂ, ਤਾਂ ਤੁਸੀਂ ਉਹ ਲੰਘ ਕੇ ਆ ਕੇ ਉਹ ਇੱਥੋਂ ਕਿਲੋਮੀਟਰ ਗਾਂਹ ਜਾ ਕੇ ਇੱਕ ਕੱਟ ਆ, ਤੁਸੀਂ ਉਹ ਕੱਟ ਲੈ ਕੇ ਤੁਸੀਂ ਵਾਪਸ ਫੇਰ ਤੁਸੀਂ ਏਜੰਸੀ ਦੇ ਵਿੱਚ ਆ ਸਕਦੇ ਆ।
ਬਾਕੀ ਸੇਲਸਮੈਨ ਵੀਰ ਹੋਣਾਂ ਦਾ ਆਪਾਂ ਨੰਬਰ ਸਕਰੀਨ ਦੇ ਉੱਤੇ ਚਲਾਈ ਦੇਣਾ ਵਾ, ਤੇ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ ਮੇਨ ਹੋਲਡਰ ਦਾ ਨੰਬਰ। ਬਾਕੀ ਟਰੈਕਟਰ ਆ ਬਵੰਜਾ ਪੰਤਾਲੀ ਫੋਰ ਬਾਈ ਫੋਰ, ਇਹ ਵੀ ਪੂਰਾ ਘੈਂਟ ਆ, ਲੁੱਕ ਵਗੈਰਾ ਇਹਦੀ ਪੂਰੀ ਘੈਂਟ ਆ, ਬਹੁਤ ਸੋਹਣੇ ਟਰੈਕਟਰ ਆ, ਚੰਗੇ ਜ਼ੋਰ ਮਾਰਦੇ ਆ ਵੀ। ਬਾਕੀ ਤੁਸੀਂ ਆ ਟਰੈਕਟਰ ਖੜ੍ਹੇ ਦੇਖੋ ਲਾਈਨ ਦੇ ਵਿੱਚ, ਘੈਂਟ ਆ ਕੰਮ ਪੂਰੇ, ਸੋਹਣੇ ਲੱਗਦੇ ਆ। ਆਪਾਂ ਫੋਟੋ ਇੱਥੇ ਕੋ ਕਲਿੱਕ ਕਰ ਲਈਏ, ਇਹ ਇੱਥੋਂ ਆਪਾਂ ਫੁੱਲ ਦੇ ਉੱਤੇ ਵੀ ਕਰ ਲਈਏ ਇੱਕ ਜ਼ੂਮ ਦੇ ਉੱਤੇ, ਬੜੀ ਘੈਂਟ ਆਉਂਦੀ ਆ। ਸੋਹਣੇ ਟਰੈਕਟਰ ਖੜ੍ਹੇ ਲੱਗਦੇ ਆ, ਇੱਕੋ ਲਾਈਨ ਦੇ ਵਿੱਚ ਤਿੰਨ ਟਰੈਕਟਰ ਇਕੱਠੇ ਖੜ੍ਹੇ ਆ। ਤੇ ਆਜੋ ਤੁਹਾਨੂੰ ਦਸ ਪੈਂ ਦੋ ਸੌ ਇਕਤਾਲੀ ਗੋਲ ਸ਼ੋਅ ਵਾਲਾ ਦਿਖਾਈਏ। ਚੀਜ਼ ਸੇਮ ਹੀ ਆ ਸਾਰਾ ਕੁਛ, ਜਿਹੜਾ ਤੁਹਾਨੂੰ ਦੋ ਸੌ ਇਕਤਾਲੀ ਬਾਹਰ ਸਿੱਧੀ ਸ਼ੋਅ ਵਾਲਾ ਦਿਖਾਇਆ, ਜਿਵੇਂ ਬਵੰਜਾ ਪੰਤਾਲੀ ਸ਼ੇਪ ਆ, ਸ਼ੇਪ ਉਹੀ ਆ, ਬਸ ਇਹਦੇ ਵਿੱਚ ਇਹ ਆ ਵੀ ਇਹ 'ਚ ਕੈਂਚੀ ਹਿੱਸਾ ਪਾਵਰ ਸਟੀਅਰਿੰਗ ਨਹੀਂ ਆਉਣਾ। ਟਾਇਰ ਇਹਦੀ ਵੀ ਤੇਰ੍ਹਾਂ ਦੀ ਆ, ਬ੍ਰੇਕ ਇਹਦੇ ਦੂਜੇ ਲੋਟ ਆ, ਨੱਪਵੇਂ ਹੈਂਡ ਬ੍ਰੇਕ, ਠੀਕ ਆ, ਪੀਡੀਓ ਵਗੈਰਾ ਹੋ ਗਈ, ਠੀਕ ਆ ਜੀ। ਤੇ ਚਾਰ ਗੇਅਰ ਇਹਦੇ ਹੋ ਗਏ, ਪਰ ਇਹਦੇ ਗੇਅਰ ਸੈਂਟਰ ਦੇ ਵਿੱਚ ਲੋ ਤੇ ਉਵੇਂ ਹਾਈ ਹੋ ਗਿਆ, ਜਿਵੇਂ ਲੋ ਹਾਈ, ਜਿਵੇਂ ਦੋ ਸੌ ਇਕਤਾਲੀ ਸਿੱਧੀ ਸ਼ੋਅ ਵਾਲੇ ਚ ਆਉਂਦਾ, ਠੀਕ ਆ। ਪੰਪ ਵਗੈਰਾ ਉਹੀ ਆ, ਬਿਆਲੀ ਐਚ ਪੀ ਚ ਆ ਵੀ, ਉਹ ਵੀ ਬਿਆਲੀ ਐਚ ਪੀ 'ਚ ਹੀ ਆ, ਠੀਕ ਆ ਜੀ। ਚੁਰੰਜਾ ਪੰਜਾਹ ਐਚ ਪੀ ਚ ਆ, ਪਚਾਨਵੇਂ ਸੌ ਟਰਬੋ ਲੱਗਾ ਕਰਕੇ ਸੱਠ ਐਚ ਪੀ, ਸਤਵੰਜਾ ਸਤਵੰਜਾ ਅਠਵੰਜਾ ਸੱਠ ਐਚ ਪੀ ਜਿੰਨੀ ਪਾਵਰ ਜਨਰੇਟ ਕਰ ਜਾਂਦਾ ਆਪਦੀ, ਬਟ ਕਾਪੀ ਦੇ ਉੱਤੇ ਪੰਜਾਹ ਹੀ ਆਉਂਦੇ ਆ। ਉਦੋਂ ਉੱਪਰ ਜੇ ਜਾਵਾਂਗੇ ਤਾਂ ਫਿਰ ਸੀ ਆਰ ਡੀ ਕਰਨਾ ਜ਼ਰੂਰੀ ਹੈ, ਜਿਵੇਂ ਪਚਾਨਵੇਂ ਤਰੇਹਠ ਆਉਂਦਾ, ਠੀਕ ਹੈ ਜੀ।